ਲੋ ਵੀ ਗੰਨਾ ਬੀਜ ਰਹੇ ਆ ਆਪਾਂ, ਜਿੱਥੇ ਜਈ ਬੀਜੀ ਵੀ ਤੀ, ਉਹ ਸਾਰਾ ਬੀਜਤਾ ਏਰੀਆ ਵਾਲਾ। ਇਹ ਬੀਜੂਗੇ ਫੇਰ, ਅੱਜ ਇਹੀ ਬੀਜਣਾ ਇਹਨਾਂ ਨੇ।
ਸਤਿ ਸ੍ਰੀ ਅਕਾਲ ਜੀ। ਲੱਗੇ ਹੋਏ ਭਾਈ ਸਵੇਰ ਦੇ।
ਖਾਸਾ ਮੋਰਚਾ ਮਾਰ ਲਿਆ ਹੈ।
ਮੋਰਚਾ ਕਿਆ ਤਾਂ ਸਾਨੂੰ ਗੰਨਾ ਪਿੱਛੇ ਤੇ ਬਹੁਤ ਚੱਕਣਾ ਪੈ ਗਿਆ, ਉਹ ਖੇਤ ਮਾ ਜ਼ਿਆਦਾ ਗਿਰ ਗਿਆ। ਹੁਣ ਢੋ ਢੋ ਕੇ ਐ ਮੈਂ ਸਰ ਕੇ ਐ ਤਾਂ ਮਾਮਾ ਲੱਗ ਜਾਣੇ ਚਾਰ ਪੰਜ ਸਾਈਡ ਮੈਨੂੰ ਲੱਗਦੀ।
ਹੁਣ ਇਹੀ ਲੱਗਣਾ।
ਹੈਂ?
ਇਹੀ ਲੱਗਣਾ ਹੁਣ ਤਾਂ।
ਹੈਗੇ ਗਲਾਸ।
ਟਾਈਮ ਹੋ ਗਿਆ ਹੁਣ ਤਾਂ ਖਾਸਾ।
ਟਾਈਮ ਕਿੱਥੇ? ਲੱਗੇ ਕੈ ਵਜੇ ਬੀਜਣ ਇਹ? ਹਾਂ। 1 ਵਜੇ ਬੀਜਣ ਲੱਗੇ ਆ।
ਇੰਨਾ ਬੀਜਤਾ?
ਲੈ ਹੋਰ।
ਵਾਹ।
ਆਓ ਇੱਧਰ, ਆਓ ਮਸ਼ੀਨ, ਆਓ ਮਸ਼ੀਨ ਹੈ ਇੱਧਰ।
ਬੰਦੇ ਵੀ ਜ਼ਿਆਦਾ ਅੱਜ। ਹੈਂ? ਬੰਦੇ ਵੀ ਬਹੁਤ ਆ, ਇੱਕ, ਦੋ, ਤਿੰਨ, ਚਾਰ, ਛੇ ਬੰਦੇ ਆ।
ਇਹ ਦੋਏ ਬਾਪ ਪੁੱਤ ਫੁਰਤੀ ਵਾਲੇ ਆ ਇਹ। ਹਾਂ। ਉਹ ਸਾਰਿਆਂ ਨੂੰ ਰੋਟੀ ਨਾਲ ਰਜਾ ਕੇ ਰੱਖਦਾ ਏ, ਇਹ ਸਾਰਿਆਂ ਨੂੰ ਉਠਾ ਕੇ ਰੱਖਦਾ।
<laughs>
ਹੈਂ?
ਗੱਲਾਂ ਨਾਲ ਕਿਹੜਾ ਰਜਾ ਕੇ ਰੱਖਦਾ?
ਗੱਲਾਂ ਨਾਲ ਰਜਾਣੇ ਵਾਲਾ।
ਨਾ ਚਾਚਾ ਹੈ ਤਾਂ ਹੈ ਗੱਲਾਂ ਵਾਲਾ। ਹੈਂ? ਗੱਲਾਂ ਚਾਚਾ ਹੈ ਤਾਂ ਆਪ।
ਗੱਲਾਂ ਵਾਲੇ ਅਸੀਂ ਆ। ਲੈ ਫੜੋ ਚੱਕੋ। ਮੈਂ ਕਿਹਾ ਚਾਹ।
ਪੀਓ, ਪੀਓ। ਪੀਓ, ਪੀਓ ਤੁਸੀਂ।
ਪੀ ਲਾ।
ਹਾਂ ਫਿਰ।
ਉਹ ਪੀਂਦਾ ਮੈਂ ਹੁਣ, ਕੈਮਰਾ ਫੜ ਕੇ ਚਾਹ ਪੀਵਾਂ।
ਲੈ ਫੜੋ ਬਈ, ਪਾਓ।
ਮੌਸਮ ਬਾਈ ਕੱਲ੍ਹ ਨੂੰ ਮੀਂਹ ਹੈ। ਕੱਲ੍ਹ ਨੂੰ ਪੱਕਾ ਮੀਂਹ ਪੈਣਾ।
ਦੇਖ ਤੇ ਮੀਂਹ ਤਾਂ ਸਵੇਰ ਦਾ ਤਿੰਨ ਵਾਰੀ ਉਤਰ ਲਿਆ। ਮੈਨੂੰ ਤਾਂ ਆਇਆ
ਅੱਜ ਨਹੀਂ, ਅੱਜ ਜੇ ਮੀਂਹ ਪਿਆ ਤਾਂ ਰਾਤ ਨੂੰ 10-11 ਵਜੇ ਪਊਗਾ। ਜੇ ਪਿਆ।
ਪਹਿਲੇ ਅੱਜ।
ਉਹ ਬਾਈ ਸਵੇਰੋਂ ਬੱਦਲ ਇੰਨਾ ਤਾਂ, ਇਹ ਕਹਿੰਦਾ ਅੱਜ ਨਹੀਂ ਬੀਜਣ ਦਿੰਦਾ। ਕਹਿੰਦਾ ਔਖਾ ਹੀ ਲੱਗਦਾ ਮੈਨੂੰ।
ਜਿੰਨਾ ਬੀਜ ਹੋ ਗਿਆ, ਮੀਂਹ ਪਿਆ ਵਧੀਆ ਹੁੰਦਾ, ਕੋਈ ਚੱਕਰ ਨਹੀਂ ਐਡਾ।
ਰਹਿ ਗਿਆ, ਰਹਿ ਗਿਆ।
ਰਹਿ ਗਿਆ, ਰਹਿ ਗਿਆ। ਨਾ ਉਹ ਵੀ ਠੀਕ ਆ, ਕਿੰਨਾ ਪੈਣਾ, ਉਹ ਯਾਰ ਰੇਤੀ ਜ਼ਮੀਨ ਹੈ ਇਹ। ਇਹ ਸੁੱਕੇ ਜਾਣਾ। ਇਹਦਾ ਪਾਣੀ ਲਾਏ ਦਾ ਨੁਕਸਾਨ ਹੁੰਦਾ, ਉਹ ਪਾਣੀ ਰਿਸਦੇ ਜਾਣਾ, ਜਾਂ ਉੱਪਰ ਤੇ ਮੀਂਹ ਗਿਰਿਆ ਹੁੰਦਾ, ਨਾ ਰਿਸ ਜਾਣਾ।
वाला जमीन है।
ਉਧਰ ਸਾਡੇ ਉਧਰ ਦੇਖੋ।
ਗੰਨੇ ਵਾਲਾ ਖੇਤ ਆ ਦੇਸੀ ਖੇਤ ਕਿਸੇ ਬਣਾਇਆ ਵਾ।
ਹੈਂ?
मलाई जैसा।
ਜੀ ਸ਼ੱਕਰ ਹੁੰਦੀ ਆ, ਸ਼ੱਕਰ ਹੀ ਸ਼ੱਕਰ।
ਖੇਤ ਤਾਂ ਮੰਨ ਗਏ ਇਹ।
ਤੁਹਾਡੇ ਸਾਰੇ ਖੇਤਾਂ ਨਾਲੋਂ ਜ਼ਿਆਦਾ ਗੰਨਾ ਨਿਕਲੂਗਾ ਉਰੇ ਤੇ। ਜਾ।
ਬਸ ਚੂਹੇ ਦੀ ਬਹੁਤ ਗੌਰ ਰੱਖਣੀ ਪੈਣੀ ਉਰੇ।
ਹਾਂ, ਚੂਹਾ ਆਊਗਾ।
ਚੂਹੇ ਨੇ ਆਉਣਾ ਵੱਟਾ ਕਰਕੇ।
ਹੁਣ ਪਰ ਮਿੱਟੀ ਹੈ ਗੰਨੇ ਵਾਲੀ ਉਹ ਇਹ।
ਬਿੱਲੀਆਂ ਪਾਲ ਲਓ ਚਾਰ ਪੰਜ।
ਬਿੱਲੀ ਇਹਨਾਂ ਦੀ ਚੂਹੇ ਦਾ ਇਲਾਜ ਹੈਗਾ, ਪਾਣੀ ਦੀ ਗੌਰ ਰੱਖੇ ਬਸ।
बिल्ली नहीं पालिए, थाइमेट पाइए टाइम से।
ਸੀਮਟ ਦੇ ਉੱਪਰ ਫਿਰਦੇ ਨੇ ਚੂਹੇ।
जानवर करेगा इसमें।
ਸੀਮੈਂਟ ਦਾ ਸਾਲਾ ਉੱਪਰ, ਸੱਪ ਸੀਮੈਂਟ ਬੈਠਾ ਇੱਕ ਦਿਨ।
थाइमेट कहाँ कोई नहीं पाता है।
ਹੈਂ?
थाइमेट पा दो एक भी चूहा नहीं, गन्ना खराब।
ਉਹ ਮੋਟਰ 'ਚ ਰੱਖੀ ਹੋਈ ਸੀ ਮੈਂ, ਸੱਪ ਉਹਦੇ ਉੱਪਰ ਬੈਠਾ।
ਬੈਠਾ ਉਹਦੇ। ਹਿਸਾਬ ਲਾ ਲਾ ਹੁਣ ਤੂੰ।
डुप्लीकेट आ गया।
ਹਾਂ, ਡੁਪਲੀਕੇਟ ਹੀ ਆਉਂਦਾ ਸਮਾਨ, ਅਸਲੀ ਹੋਵੇ ਤਾਂ ਜ਼ਿਮੀਂਦਾਰ ਕਾਮਯਾਬ ਨਾ ਹੋ ਜਾਵੇ।
पहले देखते थे गन्ना में गिरता था, बंदा पचता था।
ਜੇ ਨਾ, ਮੇਰੀ ਬਾਤ ਸੁਣ ਲਾ, ਜੇ ਅਸਲੀ ਦਵਾਈਆਂ ਆਉਣ ਵਧੀਆ ਕੰਪਨੀ ਦੀਆਂ, ਡੁਪਲੀਕੇਟ ਨਾ ਆਉਣ ਵਿੱਚ, ਕੰਪਨੀ ਦਾ ਵੀ ਡੁਪਲੀਕੇਟ ਆਉਂਦਾ।
हाँ, कंपनी डुप्लीकेट काम कर रहा है।
ਸਮਝਿਆ? ਤਾਂ ਜ਼ਿਮੀਂਦਾਰ ਕਾਮਯਾਬ ਨਾ ਹੋ ਜਾਵੇ ਫਿਰ।
बंदा जब डुप्लीकेट हो गया सरदार जी, तो सामान क्यों नहीं डुप्लीकेट?
ਆਹ।
ਉਹ ਮਿਲਦਾ ਕਿਆ, ਸਾਰਾ ਕੁਝ ਡੁਪਲੀਕੇਟ ਹੀ ਆ।
नहीं, सब कुछ तो डुप्लीकेट है।
ਬਸ। ਉਰੇ ਅਗਸਤ ਵਿੱਚ ਗੁੜ ਕੱਢ ਕੱਢ ਕੇ ਦੇਣ ਲੱਗ ਜਾਂਦੇ ਆ।
ਗੰਨੇ ਦੀ ਬਿਜਾਈ ਫੁੱਲ ਚੱਲ ਪਈ ਬਾਈ।
ਹੈ ਚਾਚੇ?
ਹੈਂ?
ਅਗਸਤ ਵਿੱਚ ਗੁੜ ਕੱਢ ਕੱਢ ਕੇ ਦੇਣ ਲੱਗ ਜਾਂਦੇ ਆ ਕਿ ਕਿੱਥੇ ਤੇ ਬਣਦਾ ਉਹ?
ਹਾਂ, ਕਾਹਦਾ ਬਣਦਾ? ਕਨੌਰਿਆਂ ਦਾ?
ਹਾਂ। ਆਓ ਫਿਰ।
ਆਓ ਫਿਰ। ਡੁਪਲੀਕੇਟ ਹੀ ਬਣਦਾ ਸਭ
ਅਸਲ 'ਚ ਗੁੜ ਦੀ ਰਿਕਵਰੀ ਹੁਣ ਹੋਈ ਆ।
ਹੁਣ ਗੁੜ ਹੁਣ ਬਣਨਾ। ਹੈਂ? ਜਿਹੜਾ ਗੰਨਾ ਹੁੰਦਾ ਨਾ, ਜਿਹੜਾ ਗੰਨੇ ਦਾ ਪਾਣੀ ਰਸ ਹੁਣ ਬਣਿਆ ਪਿਆ ਨਾ।
ਹੁਣ ਅਗਸਤ ਤੇ ਤੁਹਾਨੂੰ ਕਿਆ ਖਿਲਾਉਂਦੇ?
ਹੁਣ ਬਣਿਆ ਵਾ, ਮਿੱਠਾ ਪਿਆ ਗੰਨਾ।
ਇਹ ਤਾਂ ਅਗਸਤ ਵਿੱਚ ਚਲਾ ਦਿੰਦੇ ਆ ਰੋਡਾਂ ਪਰ ਤਾਂ।
बस, बस।
ਉਹ ਇਹਦਾ ਚੀਨੀ ਦੇ ਬਣੀ ਜਾਂਦੇ ਆ।
ਹੋਰ।
ਤਾਂ ਹੀ ਨਹੀਂ ਬਾਈ ਟਾਈਮ ਕੱਢਦਾ ਉਹ। ਅਸਲੀ ਗੁੜ ਤਾਂ ਉਹਦਾ ਘਲਾੜੀ ਜਿਹੜੀ ਪਿੱਛੇ ਖੁੱਲੀ ਇੱਕ ਕੜਾਹਾ। ਜਿਹੜੇ ਤਿੰਨ ਤਿੰਨ ਕੜਾਹੇ।
ਯਾਰ ਅਸਲੀ ਗੁੜ ਉਹੀ ਆ ਜਿਹੜਾ ਤੈਂ ਆਪਣੇ ਹੱਥਾਂ ਬਣਾਇਆ।
ਬਸ, ਅਸਲੀ ਚੀਜ਼ ਉਹ ਹੈ।
ਉਹ ਅਸਲੀ ਚੀਜ਼, ਉਹ ਕੋਈ ਅਸਲੀ ਚੀਜ਼ ਨਹੀਂ ਹੈਗੀ।
ਕੋਈ ਨਹੀਂ ਹੈਗੀ ਅਸਲੀ ਚੀਜ਼।
तो बाकी तो चीनी मिक्स कर।
ਜਿਹੜਾ ਗੰਨਾ ਤੇਰੇ ਖੇਤ ਮੈਂ ਖੜਾ ਏ, ਤੈਂ ਪਾਲਿਆ, ਉਹਦਾ ਗੁੜ ਬਣਾਇਆ ਤੈਂ ਹੱਥ ਆਪਣੇ ਨਾਲ।
ਬਹੁਤ ਵਧੀਆ।
ਉਹ ਵਧੀਆ ਆ। ਮੋਟਰ ਬਣਾ ਕੇ ਹੁੰਦੀ ਘਲਾੜੀ ਸਾਡੇ ਬਰਾਬਰ।
ਇੱਥੇ ਹੁੰਦੀ ਸੀ। ਹਾਂ। ਉਰੇ ਹੁੰਦੀ ਸੀ ਫਿਰ।
ਸਾਹਮਣੇ ਮੋਟਰ ਵਾਲੀ ਇੱਥੇ ਬਾਈ, ਉਰੇ ਹੁੰਦੀ ਸਾਡੇ ਘਲਾੜੀ।
ਅੱਗੇ ਗਾਹਾਂ ਦੇਖੀ ਝੱਟ ਝੁੱਟ, 95 ਬੀਜ ਦੇਣਾ ਹੁਣ।
ਹੈਂ?
ਦੇਖੀ ਘਲਾੜੀ ਦੀ ਝੁੱਟ।
ਘਲਾੜੀ ਲਿਆ।
50,000 ਦਾ ਖਰਚਾ ਹੈ।
ਲਿਆ ਘਲਾੜੀ। ਲਾ ਲਾ।
ਬਹਿਣੀ ਨੂੰ ਜਗ੍ਹਾ ਬਥੇਰੀ ਬਣ ਗਈ ਮੋਟਰ ਪਰ, ਹੈ ਨਾ?
ਕਿੱਥੇ ਲਾਊਂ ਘਲਾੜੀ ਤੂੰ?
ਉੱਥੇ ਹੀ।
ਉੱਥੇ ਕਿੱਥੇ?
ਮੋਟਰ ਪਰੇ।
ਰੌਤਾ?
ਦੂਈ ਪੰਮੇ ਮੰਗਣਾ ਚਾਲੂ। ਕੜਾਹਰ ਖੁੱਲੀ ਲਾਉਣੀ ਘਲਾੜੀ ਦਾ ਪੰਮੇ ਦੀ ਹੈ ਉਹ।
ਅੱਛਾ, ਫਿਰ ਤਾਂ ਠੀਕ ਹੈ ਉੱਥੇ।
ਟਰੈਕਟਰ ਮਗਰੇ ਪੈਣੀ ਹੈ।
ਹਾਂ, ਠੀਕ ਹੈ।
ਹੈਂ?
ਉਹ ਤੁਸੀਂ ਜਿਹੜੇ ਚਾਰ ਪੱਤਾ ਕੱਢਣੀ ਪੰਮੇ ਦੇ ਉੱਥੇ ਹੀ ਕੱਢ ਲਓ। ਆਹ, ਉਹੀ।
ਮੈਂ ਕਿਹਾ ਬ੍ਰਾਂਡ ਬਣਾ ਦਈਏ ਫਿਰ।
ਮੈਂ ਕੰਮ ਛੇੜਦੇ ਪੱਕਾ ਫਿਰ। ਹੋ। ਇੰਨਾ ਗੰਨਾ ਲਾਉਂਗੇ ਫਿਰ ਗੁੜੇ ਕੱਢੂਗੇ। ਮਿਲ ਜਾਊਗੇ ਜੀ ਫਿਰ ਕੇ। ਫਿਰ ਟਰਾਲੀ ਭਰ ਲੂੰਗੇ ਗੁੜ ਦੀ ਪਾਈ, ਵੇਚਣ ਚਲੇ ਜਾਊਂਗੇ, ਹੋਰ ਕਿਆ, ਹਰਿਆਣੇ ਵਾਂਗੂ। ਚਲੋ ਪਿੰਡਾਂ 'ਚ।
ਤੁਹਾਨੂੰ ਮੈਂ ਦੱਸਾਂ ਕਿ ਤੁਸੀਂ ਮੰਗਣੇ ਆਪਣੇ ਉਹਦੀ ਪੂਰੀ, ਤੁਹਾਨੂੰ ਦੇਣੇ ਨਹੀਂ ਕਿਸੇ ਨੇ। ਤੁਸੀਂ ਕਹਿਣਾ, ਲੋਕਾਂ ਨੇ ਕਹਿਣਾ ਮਹਿੰਗੇ ਆ ਇਹ, ਕੁਆਲਿਟੀ ਥੋੜੀ ਦੇਖਣੀ ਉਹਨਾਂ ਨੇ।
ਹਾਂ, ਇਹ ਤਾਂ ਗੱਲ ਹੈਗੀ ਹੈ।
ਹੋ।
ਜਿਹੜਾ ਕੁਆਲਿਟੀ ਦਾ ਕੁਆਲਿਟੀ।
ਗੁੜ ਕੱਢ ਕੇ ਵੇਚ ਲਈ, ਤੈਨੂੰ 50 ਰੁਪਏ ਨੂੰ ਵਾਰਾ ਖਾ ਜਾਊਗਾ, ਤੁਹਾਨੂੰ ਦੱਸਤਾ। ਫੇਰ ਬਾਜ਼ਾਰ 'ਚ 50 ਰੁਪਏ ਨੂੰ ਮਿਲਦਾ।
ਮਿਹਨਤ ਕਿੰਨੀ, ਬਹੁਤ ਮਿਹਨਤ।
ਮਿਹਨਤ ਬਹੁਤ ਹੈ। ਜੂਆਂ ਪੈ ਜਾਂਦੀਆਂ ਨੇ ਸਿਰਾਂ 'ਚ।
ਹੋਰ।
ਗਰਮੀ ਆ ਕੇ।
ਝੋਕਾ ਲਾ, ਝੋਕਾ ਲਾ, ਝੋਕਾ ਲਾ, ਲਾਈ ਜੇ ਝੋਕਾ। ਹੱਥ ਨਹੀਂ ਟੁੱਟਾ ਟੁੱਟਦਾ ਝੋਕਾ ਲਾ ਕੇ।
क्रॉसर वाला में आदमी कमाइत कमाइत, हम सब रखले छी ना।
ਨਾਲੇ ਹੁਣ ਅੱਜ ਪਹਿਲਾਂ ਤਾਂ ਬੁੜੇ ਕਰਦੇ ਤੇ ਕੰਮ, ਹੁਣ ਜਿਹੜੇ ਜਹਾਂ ਨਿਆਣੇ ਤੇ ਉਹਨਾਂ ਦੇ ਦਿਮਾਗ 'ਚ ਹੁੰਦਾ ਤਾ।
ਨਿਆਣੇ ਕਿਹੜੇ?
ਹੁਣ ਤੂੰ ਤਾਂ ਐ ਤਾਂ ਇੱਕੋ ਜਵਾਨ ਹੋ ਗਿਆ, ਤੂੰ ਬੁੜਾ ਹੋ ਗਿਆ।
ਭਾਈ ਉਮਰੇ ਕੱਢੀ ਆ, ਤੇ ਜੇ ਦੇਖਿਆ ਹੋ ਵੀ ਐਂ ਬਣਦਾ, ਤਾਂ ਪਤਾ ਲੱਗੂਗਾ। ਹੁਣ ਸਾਡੇ ਨੂੰ ਪਤਾ ਹੀ ਨਹੀਂ ਹੈਗਾ।
ਪਤਾ ਤਾਂ ਆਹੋ, ਉਹ ਤਾਂ ਹੈਗੀ ਗੱਲ।
ਵੀ ਕਿਵੇਂ ਬਣਨਾ। ਸਾਨੂੰ ਤਾਂ ਕੱਖ ਵੱਢ ਲਾ ਸਕਦੇ ਡੈਡੀ, ਵੀ ਕੱਖ ਵੱਢੋ, ਅਸੀਂ ਗੁੜ ਕੱਢਣਾ ਅੱਜ।
ਹਾਂ।
ਬਸ ਚੱਲੀ ਜਾਣਾ, ਆਪਾਂ ਐਂਡ ਗੁੜ ਖਾਣਾ ਆਉਂਦੇ ਸੀ ਤਾਂ।
ਇਹਦੀ ਵੀ ਹੁਣ ਇਹਦਾ ਉਹੀ ਮਤਲਬ ਹੈ, ਇਹਦਾ ਵੀ ਦੇਖਣੀ ਪੈਣੀ ਵੀ ਕਿੱਥੇ ਬੱਤ ਉਤਰਨੀ ਆ ਹੁਣ।
ਐਕਸਪੀਰੀਅੰਸ ਜੇ ਕਿਤੇ ਘਰਾਲੀ ਨਾ ਵੇਚਦੇ, ਹੁਣ ਤੱਕ ਮਤਲਬ ਗੁੜ ਕੱਢਦੇ, ਫਿਰ ਉਹ ਬੰਦੇ ਨੂੰ ਅਕਲ ਆ ਜਾਂਦੀ ਵੀ ਐਂ ਬਣਨਾ ਚੀਜ਼ ਇਹ।
ਨਹੀਂ, ਜਦੇ ਧੂੰਆਂ ਜਿਹਾ ਨਿਕਲ ਜਾਂਦਾ ਇਹਦਾ। ਹਾਂ, ਜਦ ਫੜ ਕੇ ਪੈ ਗਈ ਨਾ ਜਾਂ ਫੜ ਕੇ ਪੈ ਗਈ ਪੱਤ, ਥੱਲੇ ਆ ਗਈ।
ਹਾਂ, ਹਾਂ, ਉਹ ਉਹਦੀ ਕਿਆ ਹਾਂ।
ਉੱਥੇ ਦੇਖਣਾ ਪੈਂਦਾ ਫੁੱਲ ਇਹਦਾ।
ਦਾਣਾ ਜਾਂ ਹਾਂ, ਹਾਂ।
ਉੱਥੇ ਤੇਲ ਪੈਣਾ ਸਰੋਂ ਥੋੜਾ ਜਿਹਾ। ਫਿਰ
ਮਿੱਠਾ ਥੋੜਾ ਹੀ ਪੈਂਦਾ।
ਥੋੜੀ ਫੇਰ ਨਹੀਂ, ਫਿਰ ਰੋੜੀ ਦੇਖਣੀ ਸੀ।
ਰੋੜੀ ਬਣ ਗਈ, ਨਹੀਂ ਬਣ ਗਈ।
ਰੋੜੀ ਬਣ ਗਈ ਕਿ ਨਹੀਂ?
ਜਿਹੜਾ ਤੈਨੂੰ ਗੁੜ ਖੜਾਇਆ ਤਾਂ ਉਹ 'ਚ ਕਿਆ ਕਮੀ ਸੀ?
ਹੈਂ?
ਜਿਹੜਾ ਤੈਨੂੰ ਮਤਲਬ ਗੁੜ ਖੜਾਇਆ ਤਾਂ ਉਹ 'ਚ ਕਿਆ ਕਮੀ ਸੀ?
ਕਿਹੜੇ ਚ?
ਜਿਹੜਾ ਮੂੰਹ ਹੀ ਤਾਂ ਪੱਟ ਹੁੰਦਾ।
ਉਹ ਤਾਂ ਫਿਰ ਉਹ ਤਾਂ ਉਹ ਤਾਂ ਲਾਲਾ ਤਾ।
ਲਾਲਾ ਦਾ
ਲਾਲਾ ਕਾਹਦਾ?
ਲਾਲਾ ਤਾ। ਉਹ ਤਾਂ ਝੰਡੇ ਦੇ ਬਾਅਦ ਬਣਦਾ ਫਿਰ।
ਗੁੜ ਝੰਡ ਹੁੰਦਾ ਪੂਰਾ, ਹਵਾ ਲੱਗਦੀ ਹੈ ਚਾਰੇ ਪਾਸੇ ਤੇ।
ਫੇਰ ਬਣਦਾ।
ਉਹ ਬਾਈ ਉਹਦਾ ਤਾਂ ਉਹ ਜਾ ਜੁੜ ਗਿਆ, ਪਤਾ ਨਹੀਂ ਕਿਆ।
ਕੱਲੀ ਕੱਲੀ ਲੇਅਰ ਨੂੰ ਹਵਾ ਲੱਗਣੀ।
ਉਹਦੇ ਮਾ ਵੀ ਜੇ ਸ਼ੱਕਰ ਬਣਾਉਣੀ ਹੈ ਤਾਂ ਪੱਤ ਹੋਰ ਚੜਾਉਣੀ ਪੈਂਦੀ ਹੈ, ਜੇ ਪਿਓਸੀ ਬਣਾਉਣੀ ਹੈ ਤਾਂ ਥੋੜੀ ਨਰਮ ਰੱਖਣੀ ਪੈਂਦੀ ਹੈ, ਸਮਝਿਆ? ਨਹੀਂ ਜੇ ਜਾ ਚੜਾਤੀ ਤਾਂ ਤੇਰੀ ਪਿਓਸੀ ਬਣਨੀ ਹੋਣੀ।
ਤੈਨੂੰ ਸਾਰਾ ਕੁਝ ਪਤਾ ਹੀ ਆ, ਹੁਣ ਘਲਾੜੀ ਲਾ ਲੈਂਦੇ ਆ ਕਿ ਨਹੀਂ ਅੱਗੇ?
ਦੇਖਦੇ ਰੱਬ।
ਉਹ ਤਾਂ ਕਹਿੰਦਾ ਵੀ ਆਹੀ ਟਾਈਮ ਲਾ ਦੇ, ਅਸੀਂ ਸਿੱਖ ਲੂੰਗੇ ਕਿਵੇਂ ਗੁੜ ਬਣਦਾ, ਗਾਹਾਂ ਕੱਢ ਲੂੰਗੇ।
ਝੋਕਾ ਝੂਕਾ ਲਵਾ ਲਈ ਤੂੰ, ਹੋਰ ਕੀ।
ਫਿਰ ਤਾਂ ਨਹੀਂ ਕੰਮ ਖਤਮ ਹੈ।
ਨਾ, ਨਾ, ਮਾਂਗੇ ਵਾਲਾ ਕੰਮ।
ਝੋਕਾ ਹੀ ਲਾ ਦੇਣਾ।
ਫਿਰ ਤਾਂ ਨਹੀਂ ਹੈਗੇ ਇਹਨਾਂ ਨੇ ਆਪਣੇ ਸਾਹਮਣੇ ਘਲਾੜੀਆਂ।
ਆ ਚੀਨੀ ਹੈਗੀ ਆ।
ਝੋਕਾ ਤਾਂ ਅਸੀਂ ਹੁਣ ਵੀ ਲਾਉਂਦੇ।
ਆ ਸ਼ੂਗਰ ਬੀਜ ਉਹ ਚੀਨੀ ਆ।
ਹਾਂ, ਝੋਕਾ ਤਾਂ ਅਸੀਂ ਹੁਣ ਵੀ ਲਾਈ ਜਾਂਦੇ ਤੇਰੇ ਬਾੜੇ 'ਚ, ਉੱਤੇ ਲਾ ਦੂੰਗੇ।
ਆਹ ਘੜੀ ਲਾ ਦੂੰਗਾ। ਜਿੰਨਾ ਹੀ ਝੋਕਾ ਲਾਤਾ, ਬੱਤਾਂ ਕਿੰਨੀ ਕਿੰਨੀਆਂ ਬਣਦੀਆਂ ਹੁੰਦੀਆਂ।
ਮੇਰੀ ਸੁਣ ਲੈ ਗੱਲ ਹੁਣ, ਉਧਰ ਪੰਮੇ ਨੂੰ ਕਿਹਾ ਮੈਂ ਕੜਾਹਾ ਇਹਦੇ ਉੱਪਰ ਕੀ ਆ, ਗਿੱਠ ਦੇ ਉੱਪਰ, ਕਹਿੰਦਾ ਗਿਆ ਨਹੀਂ। ਮੈਂ ਕਾਹਦੇ ਨਹੀਂ ਜਾਂਦਾ? ਮੇਰਾ ਹੁਣ 3-4 ਸਾਲ ਹੋ ਗਏ ਕੰਮ ਕਰਦੇ ਨੂੰ ਇਹਨਾਂ ਨੂੰ ਘਲਾੜੀ ਦਾ।
ਲੱਗਦਾ।
ਝੋਕਾ ਪੱਤੀ ਵਾਲਾ ਦੇ ਨਹੀਂ ਸਕਦੀ ਕੜਾਹੇ ਨੂੰ।
ਉਹ ਦੰਦੀ ਆ, ਕਿਆ ਹੁੰਦੀ?
ਜਿਹੜੀ ਖੋਈ ਆ ਇਹਦੀ, ਉਹ ਗੰਨੇ ਦੀ।
ਖੋਈ।
ਕੜਾਹੇ ਤੋਂ ਬਾਹਰ ਕੱਢ ਦਿੰਦੀ ਆ, ਉੱਪਰ ਨੂੰ ਵਾਲ ਦਿੰਦੀ ਆ। ਐ ਦੇਖ ਲੈ ਵੀ ਇੰਨਾ ਸੇਕ ਆਉਂਦਾ, ਪੱਤੀ ਤੇ ਨਹੀਂ ਸੇਕ ਹੈਗਾ ਇੰਨਾ। ਇਹ ਤਾਂ ਘਰ ਦੇ ਦੁੱਧ ਬੋਤਾ ਰੱਖਣ ਵਾਲਾ ਕੰਮ ਹੈ।
ਖੋਈ ਤਾਂ ਨਾਲ ਦੀ ਨਾਲ ਸੁਕਾਉਣੀ ਪੈਂਦੀ ਆ, ਫਿਰ ਚੱਲ ਅੰਦਰ।
ਹਾਂ।
ਸਰਕਲ ਬਣਿਆ ਵਾ ਤਾਂ ਇਹ।
ਯਾਰ, ਜਿਹੜੇ ਜਿਹੜੇ ਕੁੱਪ ਲਾਉਂਦੇ ਆ, ਜਿਹੜੇ ਤਾਂ ਉਹ ਲਾ ਦਿੰਦੇ ਤੇ।
ਖੋਈ ਦੇ ਤੇ, ਹਾਂ।
ਖੋਈ ਦੇ ਗਰੇ ਲਾ ਦਿੰਦੇ ਵੀ ਗਾਹਾਂ ਨੂੰ ਇਹ ਕੰਮ ਦਊਗੀ।
ਗਰੇ ਲਾ ਦਿੰਦੇ ਤੇ, ਹਾਂ। ਗਾਹਾਂ ਕੰਮ ਦਊਗੀ।
ਪਾਣੀ ਨਹੀਂ ਪੈਣਾ ਚਾਹੀਦਾ ਬਰਸਾਤ 'ਚ ਪਾਣੀ ਨਾ।
ਹੈਂ? ਹੁਣ ਜਦੇ ਕਿਆ ਕਰਦੇ, ਹੁਣ ਮਿੱਟੀ ਦਾ, ਜੇ ਚੁੱਲ੍ਹੇ ਮਾ ਅੱਗ ਬਾਲਣੀ ਆ, ਤੇਲ ਸਿੱਟ ਲਓ, ਡੀਜ਼ਲ ਆ ਹੁਣ, ਮਿੱਟੀ ਦਾ ਤੇਲ ਤਾਂ ਹੈ ਨਹੀਂ ਵੀ ਡੀਜ਼ਲ ਸਿੱਟ ਲਓ ਜਾਂ ਪਲਾਸਟਿਕ ਦੇ ਲਿਫਾਫੇ ਨੂੰ ਅੱਗ ਲਾ ਲਓ। ਅੱਗੇ ਦੋ ਤੱਥੇ ਲਾਉਣ ਤੇ ਸਿੰਖਾਂ ਦੀ ਡੱਬੀ ਬਾਲਦੇ ਤੇ ਅੱਗ ਜਦੋਂ ਚੁੱਲ੍ਹੇ ਮਾ ਭਖ ਜਾਂਦੀ ਸੀ। ਹੁਣ ਤੱਥਾ ਕਿਹਦੇ ਪਾ, ਜਾਂ ਘਲਾੜੀ ਨਹੀਂ ਰਹੀਆਂ, ਤੱਥੇ ਕਿਹਦੇ ਪਾਉਣੇ ਆ?
ਥੱਥਾ ਹੁਣ ਤਾਂ।
ਆਹ ਸੇਕਣੇ ਨੂੰ ਮੌਜ ਰਹਿੰਦੀ ਸਿਆਲ ਸਿਆਲ। ਆਹ ਆ ਗਿਆ ਪਪੂਲਰ, ਨਵੀਂ ਵੈਰਾਈਟੀ।
ਇਹ ਦੇਖੋ ਕਿਆ ਕਰਦਾ, ਸਾਡੇ ਵੱਲ ਤਾਂ ਬਹੁਤ ਹੋ ਗਿਆ।
ਹੁਣ ਤਾਂ ਲੱਕੜੀ ਬਹੁਤ ਆ ਪਪੂਲਰ ਦੀ, ਮਾਰੋ ਮਾਰ ਜੀ। ਕਿਆ ਕਹਿ ਦਈਏ।
ਬਣਾ ਲਓ, ਕਿਆ ਬਣਾਉਣਾ ਲੱਕੜੀ ਦਾ ਹੁਣ।
ਹਾਂ, ਇਹਦਾ ਬਣਨਾ ਕੁਛ ਨਹੀਂ, ਅੱਗ ਵਾਲੀ ਹੋਊ।
ਹੋਰ।
ਹੁਣ ਤਾਂ ਇਹਦੀ ਬਾਈ ਮਾਰਕੀਟ ਬਹੁਤ ਆ, ਕੁਛ ਕੰਮ ਤਾਂ ਹੈਗਾ ਹੀ ਤਾਂ ਯਾਰ, ਲੋਕ ਲੈਂਦੇ ਆ।
ਹੋਰ ਆ।
ਠੀਕ ਨੀ? ਇਹਦਾ ਬਾਕੀ ਇਹਦੀ ਅੱਗ ਬਹੁਤ ਬਲਦੀ ਆ, ਦੇਖਿਆ ਨੀ? ਗਿੱਲਾ ਵੀ ਜਲਦਾ ਇਹ।
ਗਿੱਲਾ ਜਲਦਾ।
ਇਹ ਫਿਊਲ ਬਹੁਤ ਆ।
ਇਹਨੂੰ ਤੂੰ ਹੁਣ ਐਂ ਕਰ, ਛੇੜੀ ਵੱਢ ਕੇ ਰੱਖ ਦੇ ਉੱਪਰ, ਜਦੋਂ ਸੁੱਕ ਕੇ ਚੱਲ ਪੈਣਾ ਇਹਨੇ। ਹਾਂ। ਥੱਲੇ ਡੱਕੇ ਦੇ ਹਰੇ ਚਾਹੀਦੇ ਮਾੜੇ ਜਿਹੇ, ਸੁੱਕੇ ਚਾਹੀਦੇ ਆ।
ਆਪਣੇ ਇੱਧਰ ਅੰਬੂਜਾ ਨੇ ਬਹੁਤ ਖਿੱਚਿਆ ਇਹ।
ਅੰਬੂਜਾ ਫੈਕਟਰੀਆਂ ਅੰਬੂਜਾ ਹੋਰ ਲੁਧਿਆਣੇ ਬਹੁਤ ਜਾਂਦਾ ਯਾਰ।
ਹੁਣ ਬੰਦ ਹੋ ਗਈ। ਨਹੀਂ, ਆਪਣੇ ਇੱਥੇ ਹੀ ਤਾਂ ਪੂਰਾ ਹੁੰਦਾ।
ਆਹੋ, ਅੰਬੂਜਾ ਤਾਂ ਬਹੁਤ ਮੰਗਦੀ ਸੀ। ਇਹ ਬੰਦ ਆ ਹੁਣ? ਕਾਹਦੇ?
ਪਤਾ ਨਹੀਂ। ਇਹ ਖਰੀਦ ਖਰੂਦ ਲਈ ਕਿਸੇ ਨੇ।
ਹਾਂ।
ਪਤਾ ਨਹੀਂ ਕਿਹਨੇ ਯਾਰ, ਉਹਨੇ ਖਰੀਦ ਲਈ ਇਹ। ਹੁਣ ਰੌਲਾ ਪਾਇਆ ਗਿਆ ਜਿਹੜੇ ਪੱਕੇ ਪੁੱਕੇ ਜੇ ਮਾੜੇ ਮੋਟੇ ਹੋਣੇ ਉੱਥੇ। ਹਾਂ। ਉਹਦੇ ਕਰਕੇ ਜਿਹੜਾ DCM ਦਾ ਕੰਮ ਹੋਇਆ ਪਿਆ।
ਉਹੀ ਕੰਮ ਹੈ, ਪ੍ਰਾਈਵੇਟ ਹੋ ਜਾਂਦਾ ਦੇਖ, ਉਹੀ ਚੀਜ਼ ਪ੍ਰਾਈਵੇਟ ਕਰੀ ਜਾਣੀ ਨਾ।
ਸਾਰਾ। ਪ੍ਰਾਈਵੇਟ ਹੋ ਸਾਰਾ ਕੁਝ ਪ੍ਰਾਈਵੇਟ।
ਸਾਰੀ ਕੁਝ ਪ੍ਰਾਈਵੇਟ। ਨਹੀਂ, ਸਾਲੀ ਸਰਕਾਰੀ ਨੌਕਰੀਆਂ ਹੁੰਦੀਆਂ ਤੀਆਂ।
ਇਹ ਤਾਂ ਖੇਤੀ ਵੀ ਪ੍ਰਾਈਵੇਟ ਕਰਨ ਲੱਗੇ ਤੇ।
ਹਾਂ, ਇਹ ਤਾਂ ਨਹੀਂ ਹੋਣ ਦਿੰਦੇ।
ਬਚ ਗਏ ਜੀ, ਬਚ ਗਏ।
ਹੈਂ?
ਇਹ ਤਾਂ ਨਹੀਂ ਹੋਣ ਦਿੰਦੇ। ਇਹ ਨਾ ਹੋ ਗਈ ਪ੍ਰਾਈਵੇਟ। ਬਾਕੀ ਆਹ ਰਹਿ ਗਿਆ ਭਾਈ ਥੋੜਾ ਜਿਹਾ। ਸਰ ਜੂਗਾ ਤੇ ਕਿੱਧਰ ਤੋਂ ਵੀ ਇਹ ਕਹਿੰਦੇ ਬਚ ਜੂਗਾ, ਮੈਂ ਕਹਿੰਦਾ ਪੂਰਾ ਹੋ ਜੂਗਾ।
ਬਚੂਗਾ ਜੀ।
ਉਹ ਕਿੰਨਾ ਪਿਆ ਪਿੱਛੇ?
ਬਚੂਗਾ। 18 ਸਾਰਾ, 18।
ਅੱਠ ਭਰੀਆਂ ਪਈਆਂ।
18 ਸਾਰਾ ਪੱਟਣਾ ਤਾਂ?
ਹਾਂ।
18।
ਸਾਰਾ ਹੀ ਆ ਗਿਆ।
ਸਾਰਾ ਆ ਗਿਆ ਉੱਥੇ ਤੇ?
ਹਾਂ।
ਬਾਬੇ ਬੀਜ ਫੇਰ ਕਿੱਥੋਂ ਲਿਆ?
ਮੈਂ ਇਹ ਕਹਿੰਦਾ ਬਚੂਗਾ, ਮੈਂ ਬਚ ਗਿਆ, ਉਹ ਮਾਰੇ ਨਾਲ ਨਾਲ ਸਾਈਡ ਮੋੜ ਨੂੰ ਸਿੱਧੇ।
ਉੱਧਰ ਤੇ ਆਈ ਯਾਰ।
ਉੱਧਰ ਤੇ ਨਹੀਂ।
ਇੱਧਰ ਹੈ ਬੀਜ।
ਇਹ ਮੋੜ ਦੇ ਨਾਲ ਨਾਲ ਸਿੱਧੇ ਸਾਈਡ ਕਰ ਦੇਣੇ।
ਕਾਹਦੇ?
ਵਾਹ, ਠੀਕ ਹੈ ਇੱਧਰ ਆ।
ਨਾ, ਉੱਧਰ ਤੇ ਬੀਜ ਦਾ ਪਾਰਲੀ ਸਾਈਡ ਤੇ।
ਉੱਧਰ ਤੇ ਤਾਂ ਫੇਰ ਬੀਜੂਗਾ, ਆਪਣਾ ਕਿਹੜਾ ਉਹ ਰਸਤਾ ਰਹਿ ਜਾਣਾ ਯਾਰ ਆਪਣਾ।
ਉਹ 18 ਤੇ ਇੱਕ ਪਾਸੇ ਰੱਖ ਤੂੰ, 95 ਰੱਖ ਇੱਕ ਪਾਸੇ ਯਾਰ।
ਜਾਂ ਫਿਰ ਤੂੰ ਐਂ ਕਰ, ਇਹਦੇ ਨਾਲ ਨਾਲ
95 ਚਾਰ ਤਾਂ ਰੱਖ ਇੱਧਰ ਤੇ।
ਇੱਧਰ ਰਹਿ ਜਾਊਗਾ।
ਚੱਲ ਦੇਖ ਲੈਂਦੇ।
18 ਇੱਕ ਪਾਸੇ ਕਰ ਲੈ ਸਾਰਾ, 95 ਉੱਪਰ ਹੋ ਜਾਊਗਾ ਤੇਰਾ ਫਿਰ।
ਚੱਲ ਦੇਖ ਲੈਂਦੇ ਆ। ਇੱਧਰ ਨੂੰ ਬੀਜ ਦੇ ਤਾਂ ਵੀ ਇੱਕੇ ਗੱਲ, ਐਂ ਬੀਜ ਦੇ ਤਾਂ ਵੀ ਇੱਕੇ ਗੱਲ।
ਹੈ ਤਾਂ ਇੱਕੇ ਗੱਲ ਆ, ਬੀਜ ਲੱਗ ਹਾਂ, ਹਾਂ।
ਅਗੇਤੀ ਵੈਰਾਈਟੀ ਆ ਇਹ। ਜਿਹੜਾ ਦੂਆ ਗੰਨਾ ਲਾਉਣਾ, ਉਹ ਵੀ ਆਪਣਾ ਅਗੇਤਾ ਹੀ ਹੈ। ਠੀਕ ਨਹੀਂ?
ਉਹ ਇੱਧਰ 5, 10, 20, 50 ਭਰੀ ਇੱਧਰ।
ਉੱਧਰ ਨਾਲ ਤੇਰੀਆਂ ਭਰੀਆਂ ਪਈਆਂ ਯਾਰ, ਉਹਦੇ ਪਈਆਂ ਸਾਹਮਣੇ ਪਈ ਤੇਰੀਆਂ।
ਭਰੀਆਂ ਚੱਕ ਲਿਆਉਣੀ ਇਹਨਾਂ ਨੇ।
ਉੱਥੇ ਲਾ ਦੇ ਵੱਢ ਕੇ।
ਦੇਖ ਲੂੰਗਾ ਜੀ।
ਕੱਢ ਉੱਧਰ।
ਕਿਆ ਬਣਦਾ, ਦੇਖੂੰਗਾ ਕਿਆ ਬਣਦਾ ਹੁਣ। ਇਹ ਤਾਂ ਇੱਕ ਗੇੜਾ ਚੱਕਣੇ ਨੂੰ ਕਿਹਾ
ਤੇਰਾ ਬਚ ਜਾਣਾ ਵੀ ਇਹ ਤਾਂ ਬਚੂਗਾ।
95 अगेती है कि पिछेती जी?
ਹੈਂ?
95 अगेती है कि पिछेती?
ਅਗੇਤੀ ਹੈ।
ਅਗੇਤੀ ਆ।
ਹਾਲ ਦੀ ਘੜੀ ਦਾ ਅਗੇਤੀ ਆ, ਉਹ ਪਤਾ ਨਹੀਂ ਗੌਰਮੈਂਟ ਦਾ ਕਿਆ ਕਰ ਦੇਣਾ ਘੜੀ ਮੈਨੇ ਨੇ।
ਖੇਤੀ ਕਰ, ਖੇਤੀ ਕਰ ਲਾ, ਉਹ ਤੇਰੇ ਪਤਾ।
अच्छा आ जाएगा तो फिर इसका कर देगा पीछे।
हाँ।
चक्कर तो यही होता है।
ਹੋਰ ਕਿਆ?
2 साल तक कोई भी मिल रखता है, 2 साल के बाद उसको फिर जो है कि पिछेती कर देगा, फिर कोई नया आ गया, फिर उसको अगेती कर देगा।
ਜਿਹੜਾ ਗੰਨਾ ਜ਼ਿਮੀਂਦਾਰ ਦੇ ਹੱਕ 'ਚ ਹੈ, ਉਹਨਾਂ ਨੇ ਚੱਕ ਦੇਣਾ।
ਉਹ ਚੱਕ ਦੇਣਾ ਇਹਨਾਂ ਨੇ।
हाँ, हाँ, वो तो हम जानते हैं, हम लोग भी गन्ना हमारा भी मिल बंद हो गया है ना, ऐसे करता था।
गन्ना देखिए कितना वो
जब किसान उसको शुरू करता था, 2 साल के बाद बोलता था कि इसको अब नहीं लगाओ, दूसरा लगाओ।
ਜਿਹੜਾ ਊਂ ਮਾੜਾ ਜਿਹਾ ਮੋਟਾ ਹੱਕ 'ਚ ਉਹਦੇ ਉਹ ਸਾਲੇ ਸੂਰ ਪੇਸ ਪੈ ਜਾਂਦੇ ਆ। ਉਹ ਨਹੀਂ ਛੱਡਦੇ ਫਿਰ।
ਸੂਰ ਨਹੀਂ ਛੱਡਦਾ अपने के मोट मोट गन्ना हो चलो बाद में।
ਫੇਰ।
ਤੁਹਾਡੇ ਬੀਜ ਕਿਹੜੇ ਚੱਲਦੇ ਪਏ ਹਰਮਨ ਬੀਜ?
गन्ना एकदम साला सीधा।
ਹੁਣ ਤਾਂ ਮਿੱਲ ਬੰਦ ਹੋ ਗਿਆ ਜੀ ਉੱਥੇ ਬਿਹਾਰ ਦਾ।
ਅੱਛਾ, ਖਤਮ ਹੈ?
ਬੰਦ ਹੋ ਗਿਆ ਪੱਕਾ ਜੀ।
ਪੱਕੇ ਬੰਦ ਹੋ ਗਿਆ।
ਕਿਹੜਾ?
ਪ੍ਰਾਈਵੇਟ ਮਿਲ ਸੀਗਾ ਰੀਗਾ।
ਅੱਛਾ, ਅੱਛਾ, ਮਿੱਲ ਬੰਦ ਹੋ ਗਿਆ ਉੱਥੇ।
ਕਿਸਾਨ ਕੇ ਤਾਂ ਪੈਸੇ ਰੱਖ ਲਿਆ।
ਅੱਛਾ।
ਰੱਖ ਲਿਆ? ਪ੍ਰਾਈਵੇਟ ਆ ਨਾ।
ਪ੍ਰਾਈਵੇਟ ਨੇ ਖਬਰੇ ਝੋਲਾ ਚੱਕ ਕੇ ਨੱਠ ਜਾਣਾ ਵਾਲੇ ਨੂੰ। ਸਰਕਾਰੀ ਤਾਂ ਸਰਕਾਰੀ ਓ ਹੁੰਦਾ, ਜਿਹੋ ਜਿਹਾ ਮਰਜ਼ੀ ਹੈ।
ਗਲਤ ਗੱਲ ਹੈ, ਤਾਂ ਹੀ ਯਾਰ।
ਨਾ ਰੇਟ
ਕਿਸਾਨ ਤਾਂ ਹੀ ਔਖਾ ਹੁੰਦਾ ਚੀਜ਼ਾਂ
ਤਾਂ ਹੀ ਔਖਾ ਹੁੰਦਾ ਉਹ। ਹੁਣ ਕਿੰਨੇ ਕਿੰਨਾ ਪੈਸਾ ਫਸਿਆ ਹੋਣਾ।
ਕਿੰਨਾ ਹੋਰ ਕਿਆ।
ਹੈ?
ਕਿਵੇਂ ਲਾਇਆ ਹੋਣਾ, ਸਾਲ ਦੀ ਫਸਲ ਆ।
ਸਾਲ ਦੀ ਫਸਲ ਹੈ।
ਕਿਵੇਂ ਪਚਾਇਆ ਹੋਣਾ ਟਰੈਕਟਰਾਂ ਔਖਾ ਔਖਾ ਹੋ ਗਿਆ।
गन्ना का 280 का रेट था।
पहले था जी।
ਆ ਸਾਹਿਬ ਤਾਂ ਅੱਜ ਗਿਆ, ਕਹਿੰਦਾ ਮੇਰੀ ਨਾਂਹ ਹੋ ਗਈ, ਕਹਿੰਦਾ ਮਿੱਲ ਚ।
ਬਸ।
ਮੈਂ ਦੱਸਦਾ ਗੱਲ ਵੀ ਇੰਨਾ ਔਖਾ ਕੰਮ ਆ, ਸੌਖਾ
ਇੱਕ ਟਰੇਲੀ ਨਾਲੇ ਔਖਾ ਹੋ ਗਿਆ ਤੂੰ।
ਕਿੰਨਾ?
280 रुपये।
ਅੱਛਾ।
ਰੇਟ?
हाँ।
ਗੰਨੇ ਦਾ ਹੁਣ ਵੀ?
नहीं, 2 साल से तो बंद है, 3 साल से मिल।
ਪਹਿਲਾਂ ਤਾਂ ਉਹੀ 280 ਆਪਣੇ ਵਾਲੀ ਦਾ।
ਕਹਿੰਦਾ।
और 2-3 साल से जो है कि किसान का पैसा।
ਉਹ ਰੇਟ ਤੇ ਤੁਸੀਂ ਕਿਆ ਲੈਣਾ, ਆਹ ਮਿਲਣਾ ਤਾਂ ਹੈ ਨਹੀਂ। ਜੇ ਪੈਸੇ ਨਹੀਂ ਮਿਲਣਾ, ਫਿਰ ਰੇਟ ਦਾ ਕਿਆ ਮਤਲਬ? ਇਹ 400 ਹੋਵੇ ਚਾਹੇ।
ਅੱਛਾ, ਦੇਣਾ ਹੀ ਨਹੀਂ।
ਦੇਣਾ ਹੀ ਜਾਵਾਂ ਨਾ।
1000 ਹੋਵੇ, ਇਹ ਦੇਣਾ ਹੀ ਨਹੀਂ ਹੈਗਾ ਫਿਰ।
जिम्मेदार सब ਫੁੱਦੂ ਹੈ।
हाँ। सब सरकार पर घेरा।
जिम्मेदार फुद्दू ना है, सरकार जे करतो सही होता।
सरकार पर केस करो सब गोटा मिलके।
देखो, सरकार के हिला देला।
सरकार से लड़ जाई छै यहाँ के किसान।
है ना, सरकार है ना, तो सरकारों के यहाँ फेल कर देले है, गेलै है ना, हुआँ चलवा देलकै गोली, दिल्ली में चलवा देले है। सरकार से बढ़ के आज तक कुछ ना सही बात है, कितनो कुछ भी।
अभी सरकार यहाँ।
ਉਹ ਮੇਰੀ ਸੁਣ ਗੱਲ ਯਾਰ, ਹੁਣ ਆਹ ਰੇਟ ਨੂੰ, MSP ਨੂੰ ਲੈ ਕੇ ਅੰਦੋਲਨ ਚੱਲ ਰਿਹਾ।
ਹੈਂ?
ਜਿਹੜਾ ਹੁਣ ਅੰਦੋਲਨ ਚੱਲਦਾ।
हाँ, चल रहा है।
MSP ਵਾਲਾ ਹੀ ਆ, ਇਹੀ ਮੁੱਦਾ, ਇਹ ਪੈਸੇ ਵਾਲਾ ਮੁੱਦਾ। ਫਿਰ ਹੁਣ ਉੱਥੇ ਬਿਠਾਏ ਪਏ ਆ, ਦਿੱਲੀ ਜਾਣ ਨਹੀਂ ਦਿੰਦੇ ਕਿ।
ठीक है, लेकिन वो तो वही बात है, मान कर चले किसान तो जोर लगा रहा है।
ਬੰਦਾ ਉਰੇ ਕਿਆ ਕਰੂਗਾ ਹੁਣ?
वो धक्का करते हैं।
हाँ, लेकिन धक्का कर रहा है कि होना चाहिए, हाँ। वो ब्रेक लगा रहा है कि नहीं होना चाहिए।
हाँ।
बात यही है। हाँ। अब दोनों अड़ा हुआ है।
ਅੜਾ ਹੋਇਆ।
ਦੋ ਅੜੇ ਪਏ ਆ, ਦੇਖੋ ਕਿਆ ਬਣਦਾ ਹੁਣ।
ਦੇਖੀ ਜਾਂਦੀ ਕਿਹੜਾ ਹੁਣ ਭਲਵਾਨ।
जो अड़ा रहेगा कुछ ना कुछ तो होगा। जो बंदा अड़ा है।
ਤੁਹਾਡੇ ਉੱਥੇ ਕਿਹੜੀ ਸਰਕਾਰ ਆ?
मेरा हो, हाँ।
नीतीश कुमार का।
नीतीश कुमार।
ਨੀਤੀਸ਼ ਕੁਮਾਰ।
ਅੱਛਾ, ਇਹ ਕਿਹੜੀ ਪਾਰਟੀ ਦਾ?
ये क्या है, ये मोदी का है।
ਮੋਦੀ ਦਾ ਹੈ।
ਫਿਰ ਤੁਹਾਡਾ ਚਾਚਾ ਹੀ ਆ ਉਹ। ਫਿਰ ਤੁਹਾਡਾ ਘਰ ਚੋਂ ਹੀ ਨਿਕਲਿਆ ਉਹਦਾ। ਫਿਰ ਤਾਂ ਰੌਲਾ ਹੀ ਨਹੀਂ।
बीजेपी के ना है, अभी कांग्रेस का है सरकार वहाँ पे।
कहाँ कांग्रेस का?
ਨਹੀਂ, ਤੁਸੀਂ ਮੋਦੀ ਨੂੰ ਵੋਟਾਂ ਕਾਹਦੇ ਪਾਉਂਦੇ ਆ?
ਅਸੀਂ ਥੋੜੀ ਪਾਉਂਦਾ।
ਬਣ ਕੇ ਕਿਹੜਾ?
ਉਹ ਗੱਠਜੋੜ
ਕਰਾ ਬਣ ਜਾਂਦਾ ਯੂਪੀ से।
ਸਾਲਾ ਬਣ ਕੇ ਉਰੇ।
जो ये थे किथे बनना।
से जीतता है जी, बिहार से थोड़ी जीतते हैं।
यूपी से और झारखंड से जीत जाता है।
ਅੱਛਾ।
हाँ, साले उधर कोई वोट नहीं देता उधर।
किसी का कोई वोटे नहीं है।
ਥੋੜੀ ਸਮਝ ਮੈਂ ਕਿਹੜਾ ਮੰਤਰੀ ਠੀਕ ਹੈ ਬਿਹਾਰ में?
सब साले वही चीज है।
सारे वही जाएगा।
बना दो, साले वही काम करते हैं। ਯੂਪੀ ਚ, ਉਹ ਤਾਂ ਯੂਪੀ ਚ ਹੋ ਗਿਆ ਨਾ ਫਿਰ।
बढ़िया बन जाएगा मेरा तो इधर तो बढ़िया रहेगा।
ਉਹ ਤਾਂ हाँ, बीजेपी बस।
ਜੋਗੀਨਾਥ।
ਵਧੀਆ ਉਹ।
हाँ।
ਬੱਲਾ ਉਹ ਤੇਰੇ।
ਪਤਾ ਨਹੀਂ ਹੁਣ ਉਧਰ ਬਾਈ।
ਰੋਟੀ ਪੱਕਦੀ ਹੈ ਨਾ, ਇਹ ਵੀ ਚੁੱਲ੍ਹੇ ਪਰ ਤਾਂ ਥੱਲੇ ਤਾਰ ਕੇ ਰੱਖ ਦੇਣੀ ਉਹਨਾਂ ਨੇ।
वो भी तो मोदी है बड़का।
वो भी मोदी के नाल, वो भी।
ਮੋਦੀ ਦਾ ਦੂਆ ਭਾਈ ਆ ਉਹ।
हाँ, दूआ भाई है।
ਮੋਦੀ ਦਾ ਦੂਆ ਭਾਈ ਉਹ ਹੈ।
मिलिया हुआ है।
बिहार का थोड़ी है।
ਉਹ ਮੁੱਕਦੀ ਗੱਲ ਆ, ਜਿਹੜਾ ਗੰਗਾਧਰ ਆ, ਉਹੀ ਸ਼ਕਤੀਮਾਨ ਆ।
ਗਰੀਬ।
ਉਹੀ ਗੱਲ ਹੈ।
ਸਮਝ ਲਓ, ਅੱਜ ਸਮਝ ਲਓ। ਅਸੀਂ ਬਦਲਾਅ ਕਰਿਆ ਤਾਂ।
ਹਾਂ ਜੀ।
ਹੁਣ ਸਾਨੂੰ ਪਤਾ।
ਵੀ ਉਹੀ ਗੰਗਾਧਰ ਏ ਸ਼ਕਤੀਮਾਨ ਤਾਂ।
ਇਹ ਦੂਆ ਨਿਕਲਿਆ ਅੰਧੇਰਾ ਕੈਮਰੇ ਵਾਲਾ।
ਹਾਂ, ਉਹੀ ਕੰਮ ਹੋਇਆ।
ਜਿਹੜੇ ਗੰਗਾ ਦੇ, ਦੇਖ, ਇਹ ਗੰਗਾ ਦਾ ਇੱਕ ਸ਼ਕਤੀਮਾਨ ਤਾਂ, ਉਹ ਤਾਂ ਅਕਾਲੀ ਕਾਂਗਰਸ ਹੋ ਗਏ। ਆਹ ਸਾਲਾ ਤੀਆ ਕਿਲ ਪਿੱਛੇ ਨਿਕਲਿਆ। ਇਹਨਾਂ ਅੰਧੇਰਾ ਹੀ ਲਿਆ ਤਾ।
ਹਲੇ ਡਾਕਟਰ ਜੈਕਬ ਨਹੀਂ ਕਿਹੜਾ, ਉਹ ਵੀ ਆਊਗਾ ਹੌਲੀ ਗੱਲ।
5 ਮਿੰਟ ਚ ਨਾ ਸਾਨੂੰ MSP ਦੇ
ਉਹ ਡਾਕਟਰ ਜੈਕਬ ਤਾਂ ਹੈਗਾ ਆਪਣਾ।
ਕਿਹੜੀ?
ਡਾਕਟਰ, ਹਾਂ।
ਡਾਕਟਰ ਜਕੌਲ ਵੀ ਹੈਗਾ ਸਾਡੇ ਕੋਲ। ਸਾਰੇ ਰੋਲ ਵਾਲੇ ਹੈਗੇ ਆ।
ਆਂਦੇ ਆ।
फिल्म तो बनाई है, भगवान का फिल्म में बहुत काम कैले है। जोकर के रोल कैले है।
ਬਾਈ, ਇੰਨਾ ਕੁ ਫਰਕ ਆ, ਡਾਕਟਰ ਜਕੌਲ ਉਹ ਕਰਦਾ ਰਹਿੰਦਾ ਤਾਂ ਕੋਈ, ਇਹ ਇਹ ਅੱਖਾਂ ਦੇਖਦਾ ਰਹਿੰਦਾ ਬਸ।
ਪ੍ਰਯੋਗ।
ਫਰਕ ਆ। ਉਹ ਇੰਨੇ ਡਾਕਟਰ ਅੱਖਾਂ ਉਹ ਦੇਖ ਲੂੰਗਾ, ਤੈਨੂੰ ਜਿਹੜੇ ਕੰਮ ਨੂੰ ਲਾਇਆ ਤੂੰ ਉਹ ਕਰ ਲੈ।
दाती हमार।
ਲੈ ਲਓ, ਵੱਢ ਦੋ, ਵੱਢ ਦੋ, ਫਟਾਫਟ ਨਿਬੇੜੀਏ ਕੰਮ। ਉਹ ਰੇਹ ਲਿਆਵਾਂ ਚੱਕ ਕੇ ਫਿਰ। ਉਹ ਤੈਨੂੰ ਕਿਆ? ਹੈਲੋ।
ਪਾ ਦੇਣਾ ਰੇਹ ਇਹਨਾਂ ਨੇ, ਦੱਬਦੇ ਆ ਇਹ।
ਪਾਉਂਗੇ। ਖੁੰਝੇ ਦਾ ਇਹਨੇ ਦੱਬ ਤੇ ਸਾਰੇ ਹੀ। ਰੇਹ ਰਹਿ ਗਿਆ, ਹੁਣ ਲਿਆਵਾਂ ਚੱਕ ਕੇ। ਕਿਆ ਲਾ ਦਿਓ, ਨਿਬੇੜ ਦਿਓ।
मंत्री साहब से पूछिए।
ਕਿਹੜਾ ਮੰਤਰੀ ਤੁਹਾਡਾ?
ਮੰਤਰੀ ਸੰਤਰੀ ਤਾਂ ਸਾਨੂੰ ਨਹੀਂ ਪਤਾ ਹੈਗਾ।
वो भवन में है।
ਕਿਹੜਾ?
ਮੰਤਰੀ ਲੰਬੜ। ਕਿਆ ਨਾਮ ਉਹਦਾ?
भगवंत मान है।
हाँ, ये मंत्री में।
ਭਗਵੰਤ ਮਾਨ ਹੈ। ਨਾ ਥੋੜਾ ਮੰਤਰੀ ਕਿਹੜਾ ਹੈ?
ਨਿਤੀਸ਼।
ਨਿਤੀਸ਼। ਰੇਹ ਤਾਂ ਪਾਉਣਾ ਯਾਰ, ਤਾਂ ਹੀ ਸੁਹਾਗਾ ਵੱਜੂਗਾ ਇਹਨੂੰ।
ਪਾ ਦੇਣਾ ਇਹਨਾਂ ਨੇ।
ਕਿੱਥੇ ਆ? ਕਿੰਨਾ ਨੰਬਰ ਆ ਉਹਦਾ? ਫਿਰ ਮੈਂ ਚੱਕ ਲਿਆਵਾਂ ਤਿੰਨ ਟੋਟੇ ਇਹਦੇ ਨਾਲ ਜਾ ਕੇ।
70373 होगा। अपना नहीं है नंबर, इधर होगा।
ਮੇਰੇ ਪਾ ਨਹੀਂ ਹੈਗਾ, ਇੱਧਰ
ਹੈਗਾ।
हाँ, फोन करके बात करा दी।
ਮਿਲਾ, ਮਿਲਾ ਉਹਨੂੰ ਨੰਬਰ।
ਕਿਉਂ?
ਲੰਬੜ ਨੂੰ, ਨਿਤੀਸ਼ ਕੁਮਾਰ ਨੂੰ।
अब बीच में तब ना आना, तब भड़क नहीं जाते अभी।
ਉਹ ਆਏਂ ਨਾ ਗੈਲ ਮੈਂ ਸੁਹਾਗਾ ਮਾਰ ਦੂੰਗਾ, ਜੇ ਰੇਹ ਪੈ ਗਿਆ, ਜੇ ਮੀਂਹ ਪੈ ਗਿਆ, ਫਿਰ ਕੰਮ ਖਰਾਬ ਹੋ ਜਾਣਾ। ਸਮਝਿਆ?
ਤੂੰ ਤਾਂ ਕੱਢ ਉਰੇ ਜਾ।
ਹੈਂ?
ਕੱਢ।
ਸਿਆੜ? ਸਿਆੜ ਤਾਂ ਹੁਣ ਪਹਿਲਾਂ ਗੰਨਾ ਵੱਢ ਲਿਆ, ਕਹਿੰਦੇ 10 ਮਿੰਟ ਚ ਵੇਚ ਦੇਣਾ ਸੀ ਜਦੇ। ਆ ਬੀਜ ਵੱਢ ਲੈਣਾ।
ਇਹਨਾਂ 2 ਘੰਟੇ ਹੀ ਲਾਏ ਆ।
ਤੇਜ਼ ਆ ਜਾਂਦਾ।
ਬੰਦੇ ਤੇਜ਼ ਐ, ਸਭ ਤੋਂ ਤੇਜ਼ ਆ ਉਹ ਹੈ। ਕਿਹੜਾ? ਆ ਬੈਠਾ। ਆ ਬੈਠਾ, ਨਾਲੇ ਹੈੱਡਫੋਨ ਨਹੀਂ ਕੱਢਦਾ ਕੰਨ ਮਾ ਤੇ। ਕੰਨ ਮਾ ਤੇ। ਤੇਜ਼ ਬਹੁਤ ਹੈ ਗੰਨੇ ਦੀ ਬਿਜਾਈ ਨੂੰ। ਗੰਨੇ ਦੀ ਕਢਾਈ ਨੂੰ ਮੈਨੂੰ ਪਤਾ ਨਹੀਂ ਨਾ।
ਇਹਦੇ ਪੈਸੇ ਨਹੀਂ ਪਜਾਏ ਸਾਜਰੀ ਬਿਹਾਰ, ਤਾਂ ਤੇਜ਼ ਆ ਇਹ।
1 ਕਿੱਲਾ ਕੇਲਾ ਬੀਜ ਦੂੰਗਾ।
ਬੈਠੇ ਬੈਠੇ ਤੇ ਬਿਹਾਰ ਪੈਸੇ ਪਜਾਤੇ ਇਹਦੇ।
ਹਾਂ। ਇੱਥੇ ਹੀ ਪਾਏ ਆ ਫੋਨਾਂ 'ਚ। ਅੱਛਾ। ਮੋਬਾਈਲ ਮਾ ਪਾਉਣੇ ਨੂੰ ਪਾਏ ਇਹਨੇ।
ਆਪਣੇ ਖਾਤੇ 'ਚ।
ਹੋਰ।
ਹੈੱਡਫੋਨ ਤਾਂ ਹੀ ਚੱਲਦੇ ਆ ਉਹ।
ਤਾਂ ਹੀ ਚੱਲਦੇ ਆ ਉਹ। ਇਹਨਾਂ 'ਚ ਵੀ ਇਹੀ ਪਾਉਂਦਾ ਤੂੰ ਐ ਜੇ।
ਮੰਤਰੀ ਤਾਂ ਫਿਰ ਇਹ ਰਿਹਾ ਤੁਹਾਡਾ।
ਹਾਂ।
ना, वो मुख्यमंत्री है, मैं उप मंत्री हूँ।
ਹੁਣ ਫੇਰ ਤੂੰ ਰੇਟ ਇਹਨਾਂ ਨੂੰ MSP ਦਿੰਦਾ ਕਿ ਦੜਾ ਹੀ ਚੱਲਦਾ?
वो मुझे ना पता है।
ਪਤਾ ਨਹੀਂ, ਤਾਈ ਕਹਿੰਦਾ ਜੋਗੀ ਠੀਕ ਹੈ। ਤਾਈ ਕਹਿੰਦਾ ਇਹ ਜਿੱਥੇ ਜਦ ਤਵੇ ਪਰ ਰੋਟੀ ਨਹੀਂ ਨਾ ਧਰ ਹੋਣੀ, 60 ਰੁਪਏ ਕਿਲੋ, 100 ਰੁਪਏ ਕਿਲੋ ਆਟਾ ਹੋ ਜਾਣਾ, ਫੇਰ ਪਤਾ ਲੱਗਣਾ ਤੁਹਾਨੂੰ।
ਜਿੱਦਣ ਉਹ ਤਵੇ ਪਰ ਲਾਉਣਾ ਨਾ ਟੈਕਸ, ਜਿਹੜਾ ਲੋਹਾ ਗਰਮ ਕਰੂਗਾ।
ये बताइए, कौन सरकार बनाइएगा?
हैं? आम ਕੋਈ ਨਾ ਬਣਾਓ।
आम आदमी इसके खड़ा किए तो देखिए कैसा हाल कर दिया। झाड़ू मार के ले जाएगा पूरा एक के में पंजाब का।
ਝਾੜੂ ਮਾਰ ਕੇ ਜਾਊਗਾ।
ਦੇਖੋ, ਅਸੀਂ ਨਹੀਂ ਕਹਿ ਸਕਦੇ ਕੁਛ ਵੀ ਬਾਈ, ਕਿਹਨੂੰ ਬਣਾਓ, ਸਾਨੂੰ ਤਾਂ ਨਹੀਂ ਪਤਾ ਕਿਹਨੂੰ ਬਣਾਈਏ।
ਕਹਿੰਦਾ ਝਾੜੂ ਨੂੰ ਵੋਟ ਪਾਈ, ਕਹਿੰਦਾ ਝਾੜੂ ਨੇ ਕਿਆ ਕਰਤਾ, ਕਹਿੰਦਾ ਸਾਰੇ ਪਰ ਝਾੜੂ ਮਾਰਤਾ ਉਹਨੇ।
ਹੋਰ ਯਾਰ, ਆਹ ਤਾਂ ਮਖੌਲ ਵਾਲੇ ਕੰਮ ਹੋ ਗਿਆ।
हाँ।
ਆਹੋ, ਉਹ ਸੱਚਾ, ਉਹ ਕਹਿੰਦਾ ਵੋਟ ਦੱਸੋ ਕਿਹਨੂੰ ਪਾਈਏ?
ਸਾਨੂੰ ਤਾਂ ਨਹੀਂ ਪਤਾ।
ਸਾਨੂੰ ਤਾਂ ਆਪ ਨਹੀਂ ਪਤਾ ਕਿਹਨੂੰ ਪਾਈਏ।
ਵੀ ਕਿਹਨੂੰ ਪਾਈਏ, ਇਹ ਤਾਂ ਆਪ ਉਲਝੇ ਪਏ ਆ ਹੁਣ।
ਅਸੀਂ ਤਾਂ ਆਪ ਉਲਝੇ ਪਏ ਆ।
ਉਹ ਆਏ ਹੋਏ ਤੇ ਕਹਿੰਦੇ ਵੋਟਰ ਕਾਰਡ ਸਰਵਾ ਲਓ, ਜਿਹਦਾ ਗਲਤ ਆ। ਕਿਆ ਕਰਨੇ ਸਰਵਾ ਕੇ?
ਵੋਟਰ ਕਾਰਡ, ਵੋਟਰ ਕਾਰਡ ਸਹੀ ਆ, ਉੱਪਰ ਬੰਦੇ ਹੀ ਗਲਤ ਆ, ਬੰਦੇ ਹੀ ਗਲਤ ਆ ਉੱਪਰ ਜਿਹੜੇ ਵੋਟ ਪਾਉਣੀ ਆ।
ਪਾਉਣੇ ਉਹ ਨਹੀਂ ਠੀਕ।
ਹਾਂ।
ਨੋਟਾ, ਨੋਟਾ।
आप भरोसा किए तो वो देखिए बदल गया।
तो वही ठीक था, बादल।
हम
ਕਹਿੰਦਾ ਬਾਦਲ ਠੀਕ ਥਾ।
ਬਾਦਲ ਤਾਂ ਹੁਣ ਮਰ ਗਿਆ, ਹੁਣ ਕਿਆ ਕਰੀਏ?
ਕਿਆ ਕਰੀਏ ਹੁਣ, ਕਿੱਥੇ ਤੇ ਲਈਏ ਬਾਦਲ ਨੂੰ?
ਉਹਦੇ ਨਾਲੇ ਜਾਣਾ ਪੈਣਾ।
फ्री करवा दिया था, सब कुछ फ्री करवा दिया था।
ਕਿਹਨੇ?
बादल।
बादल ने।
साले बस फ्री था उसको कितना।
ਕਿਹੜਾ ਬੱਸ ਫ੍ਰੀ ਥਾ?
मोटर तो फ्री करवा दिया था।
ਮੋਟਰ ਫ੍ਰੀ ਕਰਾਇਆ ਤਾ। ਚਲੋ ਹੁਣ ਕਿਆ ਕਹੀਏ ਬਾਈ,
ਹੁਣ ਕਿਆ ਕਹੀਏ ਤੁਹਾਨੂੰ ਅਸੀਂ?
ਮਨ ਪੱਟ ਹੋ ਗਿਆ ਵੋਟਾਂ ਵਾਸਤੇ।
ਹੁਣ ਤਾਂ ਸਾਨੂੰ ਨਹੀਂ ਮਿਲਦਾ ਵੀ ਵੋਟ ਕਿਹਨੂੰ ਪਾਈਏ।
ਪੜ੍ਹੇ ਲਿਖੇ ਅਨਪੜ੍ਹ ਵਾਲਾ ਕੰਮ ਹੋਇਆ ਸਾਡਾ ਤਾਂ ਹੁਣ।
ਹਾਂ।
ਕਦੇ ਵੀ ਤੁਹਾਨੂੰ ਕੋਈ ਕਹੇ ਵੀ ਬਦਲਾਅ ਲਿਆਉਣਾ, ਲਿਆਇਓ ਨਾ, ਜਿਹੜਾ ਬੈਠਾ ਉਹਨੂੰ ਬੈਠਾ ਰਹਿਣ ਦਿਓ।
ਯਾਰ ਗੰਨਾ ਬਹੁਤ ਮੋਟਾ ਗੰਨਾ।
गन्ना पिछले बार देखिएगा अमकी।
ਭਰੀ ਬੱਸ ਕਰਾ ਦਿੰਦੀ ਤੀ ਚੁਕਾਉਣ ਲੱਗੀ, ਇੰਨਾ ਵਜਨ ਆ ਗੰਨੇ ਦੀ।
ਮੈਂ ਤਾਂ ਕਹਿੰਦਾ 95 ਨਾਲ ਤਕੜਾ ਗੰਨਾ ਹੈ।
ਵਧੀਆ ਮੈਂ ਕਹਿੰਦਾ।
95 ਨਾਲੋਂ ਚ ਵਧੀਆ ਗੰਨਾ।
ਹੈਂ?
95 ਨਾਲੋਂ ਵਧੀਆ।
ਉਹੀ ਮੈਂ ਕਹਿੰਦਾ 95 ਹਾਂ।
95 ਵਾਲਾ ਤਾਂ ਆਪਣਾ ਵਹਿਮ ਤਾ। ਵੀ ਗੰਨਾ ਵਧੀਆ, ਵਧੀਆ ਇਹੀ ਹੈ।
ਵਧੀਆ ਗੰਨਾ। ਵਜਨ ਬਹੁਤ ਆ ਬਾਈ।
95 ਦਾ ਫੋਕਾ।
ਹੋਰ।
ये जमीन पर देखिएगा, 85 18 कितना होगा, देखिएगा।
ਤੂੰ ਆਹ ਗੰਨਾ ਦੇਖੀਂ, ਆਹ ਗੰਨਾ ਕਿੰਨਾ ਹੋਣਾ। ਇੱਕ ਆਹ ਜ਼ਮੀਨ ਬਹੁਤ ਵਧੀਆ ਹੈ।
ਜ਼ਮੀਨ ਵਧੀਆ ਹੈ। ਬਾਕੀ ਸੇਵਾ ਅਸੀਂ ਕਰੀ ਛੱਡੀ ਹੈ ਇੰਨੀ।
ਇਹ ਤਾਂ ਕਹਿੰਦੇ ਹੋਣੀ ਮੈਨੂੰ ਚੀਜ਼ ਹੁਣ ਮਿਲੀ ਅਸਲੀ।
ਹਾਂ।
ਫਸਲ ਹੁਣ ਮਿਲੀ ਵਧੀਆ ਇਹਨੂੰ। ਇਹ ਵੀ ਕਿਹੜਾ ਨਾ, ਇਹ ਵੀ
ਭਾਈ, ਖੇਤ ਵੀ ਗਏ। ਕਹਿੰਦੇ ਖੇਤ ਬਹੁਤ ਵਧੀਆ ਬਣਾਏ ਵੇ ਆ। ਵਾਹ, ਮੇਰੀ ਗੱਲ ਸੁਣ ਲਾ, ਖੇਤ 'ਚ ਤੇਰੀ ਨੀ ਅੱਧੀ ਕਸਰ ਛੱਡਦੇ ਹੈਗੇ ਤਿਆਰ ਕਰਨੇ ਨੂੰ, ਨਾ ਸੇਵਾ ਨੂੰ, ਨਾ ਵੱਟਾਂ ਪਰ ਸਾਫ ਸਫਾਈ।
ਯਾਰ, ਤੂੰ ਨੰਗੇ ਪੈਰ ਤੁਰ, ਰੂਹ ਲੱਗਦੀ ਖੇਤ 'ਚ।
ਹੋਰ।
ਇਹੋ ਜਿਹੀ ਬਣੀ ਪਈ ਆ। ਅੱਛਾ, ਇਹ 'ਚ ਗੰਨਾ ਲੱਗਿਆ ਕਦੇ ਇਹ ਜ਼ਮੀਨ 'ਚ? ਫਿਰ ਦੇਖਿਆ ਤਾਂ?
ਪਹਿਲਾਂ ਸ਼ਾਇਦ ਲੱਗ ਲਿਆ ਹੋਵੇ, ਹੁਣ ਤਾਂ ਕਦੇ ਨਹੀਂ ਲੱਗਿਆ।
10 ਸਾਲ ਹੋ ਗਏ ਹੋਣਗੇ।
ਹੋ ਗਏ ਹੁਣ, ਜਿਹੜੇ ਹਿਸਾਬ ਨਾਲ ਗੁੱਲੀ ਡੰਡਾ ਹੁੰਦਾ ਤਾਂ ਹੁਣ ਗੁੱਲੀ ਡੰਡਾ ਚੱਕ ਹੋ ਜਾਣਾ ਸਭ ਕੁਛ। ਜਿਹੜੇ ਹਿਸਾਬ ਨਾਲ ਗੁੱਲੀ ਡੰਡਾ ਹੁੰਦਾ ਤਾਂ ਉਰੇ।
ਫਿਰ ਗੰਨਾ ਤਾਂ ਤਕੜਾ ਹੋ ਗਿਆ ਬਹੁਤ।
ਹੈਂ?
ਤਕੜਾ ਹੋਊ ਗੰਨਾ।
ਤਕੜਾ ਤਾਂ ਹੋਣਾ ਹੀ ਆ ਬਾਈ, ਪਰਾਲ ਖਾਨਾ ਕਿੰਨਾ ਪਾਇਆ ਸਾਲਾ ਵਿੱਚ।
ਚਾਚੇ ਨੇ ਬਦਲਾਅ ਲਿਆ ਤਾ।
ਆਹੋ।
ਦੇਖੋ, ਇਹ ਬਦਲਾਅ ਦੇਖਦੇ ਕਿਆ ਬਣਦਾ।
ਇਹ ਬਦਲਾਅ ਦੇਖਦੇ ਕਿਆ ਕਰਦਾ।
ਪੂਰੀ ਸੇਵਾ ਕਰਨੀ, ਦੇਣਾ ਮਹਾਰਾਜ ਦੇ ਹੱਥ 'ਚ ਹੈ, ਹੈ ਕਿ ਨਹੀਂ? ਬੰਦਾ ਤਾਂ ਆਪਣੇ ਕੰਨੀ ਤੇ ਪੂਰਾ ਜ਼ੋਰ ਲਾਉਂਦਾ। ਬਾਕੀ ਉਹਦੇ ਹੱਥ 'ਚ ਆ, ਬਾਕੀ ਸਰਕਾਰਾਂ ਦੇ ਹੱਥ 'ਚ ਹੈ।
ਵੀ ਭਾਈ ਪੈਸੇ ਪਾਈ ਜਾ।
ਪੈਦਾ ਕਰਨਾ ਸਾਡੇ ਹੱਕ 'ਚ ਆ, ਗਾਹਾਂ ਰੇਟ ਦੇਣਾ ਉਹਦੇ ਹੱਕ 'ਚ ਆ ਭਾਈ।
ਹੱਕ 'ਚ ਆ।
ਦੇਣਾ ਦੇਊ ਬਾਈ, ਨਹੀਂ।
ਕਹਿੰਦੇ ਵਧਾ ਤਾ 25 ਰੁਪਏ ਗਾਹਾਂ ਨੂੰ ਸੈਂਟਰ ਨੇ, ਹੈ?
15 ਰੁਪਏ ਹੋਣਾ ਤਾਂ ਬਾਕੀ।
25 ਹੈ ਨਾ,
ਹਲੇ ਪਤਾ ਨਹੀਂ ਹਲੇ ਕਿਆ ਬਣੂਗਾ।
ਪਤਾ ਨਹੀਂ ਭਾਈ।
ਕਰਨਾ।
ਇਹ ਤਾਂ ਜਦੋਂ ਰੁਪਏ ਵੇਚੂਗੇ।
ਵਧਾ ਦੇਣੇ।
ਹਾਂ, ਤਾਂ ਫੇਰ ਮੈਂ ਕਹਿੰਦਾ ਮਹਿੰਗਾ ਪੈਂਦਾ ਇਹ।
ਇੱਧਰ ਮੋਦੀ
ਨਹੀਂ ਬੈਠੇ। ਪੁੱਠਾ ਪੈ ਗਿਆ 5 ਰੁਪਏ। ਇਹ ਵੀ ਸਾਲਾ ਮੋਦੀ ਮੋਦੀ ਕਰੀ ਜਾਂਦਾ।
ਇਹ ਵੀ ਸਾਨੂੰ ਮੋਦੀ ਬਣੇ ਚਿੰਬੜੇ ਵੇ ਆ।
ਇਹਦੀ ਗੱਲ ਸਿੱਧੀ ਮੋਦੀ ਨਾਲ ਆ।
मोदी को गोली मारूंगा।
ਚੱਲ ਠੀਕ ਹੈ ਭਾਈ।
हेलो सरदार जी, कहिए खाद मारे के।
ਉਹ ਖਾਦ ਮਾਰਨਾ, ਆਪ ਦੱਸ ਉਹਨੂੰ ਯਾਰ, ਮੇਰੇ ਨਾਲ ਗੱਲ ਕਰਾ ਉਹਦੀ।
हाँ, लीजिए।